ਇਹ 20-25 ਦਿਨਾਂ ਦੇ ਸਾਰੇ ਇਲਾਕੇ ਚੋਂ ਜਾ ਕੇ ਜਾਇਜ਼ਾ ਲੈ ਕੇ ਮੈਂ ਦੇਖਿਆ ਕੀ ਕੀ ਚੀਜ਼ ਦੀ ਲੋੜ ਹੈ ਤੇ ਅੱਜ ਉਹ ਲੋੜ ਨੂੰ ਅਸੀਂ ਕੰਪਾਈਲ ਕੀਤਾ। ਅਸੀਂ ਸਾਰੇ ਹਲਕਾ ਇੰਚਾਰਜ, ਸਾਡੀ core committee, district president, senior leadership ਸਾਰੀ ਅੱਜ ਇਕੱਠੀ ਹੋਈ। ਉਹਨਾਂ ਨਾਲ ਵਿਚਾਰ ਕੀਤੀ, ਜਿਹੜੇ ਹਲਕੇ ਦੇ ਨੁਕਸਾਨ ਹੋਇਆ ਉਹਨਾਂ ਲੋਕਾਂ ਨੂੰ ਵੀ, ਉਹ ਲੀਡਰਸ਼ਿਪ ਵੀ ਸਾਡੇ ਕੋਲੇ ਆਏ, ਉਹਨਾਂ ਨੂੰ ਸਾਰਾ ਕੁਝ ਜਾਂਚ ਕਰਕੇ ਅਸੀਂ ਪਲਾਨ ਇੱਕ ਅਪਣਾਇਆ, ਜਿਹੜਾ ਸਾਡਾ ਅਕਾਲੀ ਦਲ ਦਾ ਪਲਾਨ ਹੋਊਗਾ ਕਿ ਅਗਲੇ ਹਫਤੇ 10 ਦਿਨ ਦੇ ਅੰਦਰ ਅਸੀਂ ਕੀ ਕੀ ਕਰਨਾ ਹੈ। ਇੱਕ ਤਾਂ ਮੈਂ ਤੁਹਾਨੂੰ ਦੱਸਣਾ ਹੈ, ਤਕਰੀਬਨ 500 ਟਰੱਕ ਕੈਟਲ ਦਾ, ਜਿਹੜਾ ਪਸ਼ੂਆਂ ਦਾ ਅਚਾਰ ਹੁੰਦਾ ਹੈ, 500 ਟਰੱਕ ਅਸੀਂ ਬੁੱਕ ਕਰ ਲਏ ਤੇ ਅਸੀਂ ਇਹਨਾਂ ਨੂੰ ਜਿਹੜੇ ਸਾਡੇ ਹਲਕੇ ਜਿੱਥੇ ਹੋਇਆ ਉਹਨਾਂ ਨੂੰ ਬੇਨਤੀ ਕੀਤੀ ਹੈ ਸਾਨੂੰ ਪਿੰਡ ਵਾਈਜ਼ ਲਿਸਟ ਦੇਣ ਜਿੱਥੇ ਅਸੀਂ ਪਹੁੰਚਾ ਸਕੀਏ। 500 ਟਰੱਕ, 500 ਟਰੱਕ ਹੀ ਤੂੜੀ ਦੇ ਅਸੀਂ ਤਿਆਰ ਕਰ ਲਏ ਜਿਹੜੇ ਅਸੀਂ ਡਿਸਪੈਚ ਕਰਾਂਗੇ ਤੇ ਤਕਰੀਬਨ 500 ਫੌਗਿੰਗ ਮਸ਼ੀਨਸ ਅਸੀਂ ਖਰੀਦ ਲਈਆਂ। ਆ ਮਸ਼ੀਨਸ ਅਸੀਂ ਸਾਡੇ ਵਰਕਰ ਆਪ ਜਾਣਗੇ, ਅਸੀਂ ਉਹਨਾਂ ਨੂੰ ਪਿੰਡ ਐਲੋਕੇਟ ਕਰਾਂਗੇ, ਉਹ ਦੋ ਵਾਰ ਦਿਨ 'ਚ ਉਹ ਸਾਰਾ ਫੌਗਿੰਗ ਕਰਨਗੇ ਪਿੰਡ 'ਚ ਜਿੱਥੇ ਮੱਛਰ ਤੇ ਆ ਬਿਮਾਰੀਆਂ ਫੈਲਣ ਦਾ ਚਾਂਸ ਹੈ। ਸੋ ਸਾਡੇ ਕੋਲੇ ਅੱਜ ਅਸੀਂ ਮੀਟਿੰਗ ਵਿੱਚ ਅਸੀਂ ਆਪਣਾ ਇੱਕ ਕੰਟਰੋਲ ਰੂਮ ਬਣਾਇਆ ਆਪਣਾ ਪਾਰਟੀ ਦਾ ਇੱਥੇ ਦਫ਼ਤਰ ਵਿੱਚ ਤੇ ਹਲਕੇ ਦੇ ਜਿਹੜੇ ਇੰਚਾਰਜ ਹੈ, ਜਿਹੜੇ ਆਪਣੇ ਜਿੱਥੇ ਤਬਾਹੀ ਹੋਈ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਕਿ 15 ਤਰੀਕ ਤੱਕ ਸਾਨੂੰ ਜੋ ਨੁਕਸਾਨ ਹੈ, ਜੋ ਚੀਜ਼ ਦੀ ਲੋੜ ਹੈ, ਹਰ ਪਿੰਡ 'ਚ ਜਾ ਕੇ ਤੁਸੀਂ ਸਾਨੂੰ ਦੱਸੋ। ਉਹਦੇ ਬਾਅਦ ਅਸੀਂ ਆਪਣੇ ਡਿਸਪੈਚ ਸਿਸਟਮ ਸਾਡਾ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਅਸੀਂ ਪੂਰੀ ਕਰਾਂਗੇ। ਦੂਜਾ, ਅਸੀਂ ਇੰਟਰਨਲੀ ਪਾਰਟੀ ਨੇ ਫੈਸਲਾ ਕੀਤਾ ਹੈ, ਤਕਰੀਬਨ 30,000 ਕੁਇੰਟਲ ਕਣਕ ਅਸੀਂ ਇਕੱਠੀ ਕਰਨੀ ਹੈ, ਜਿਹੜੀ ਅਸੀਂ ਉੱਥੇ ਗਰੀਬ ਜਨਤਾ ਹੈ, ਜਿਹੜੇ ਉਹਨਾਂ ਦੇ ਵਿਚਾਰਾ ਸਾਰਾ ਕੁਝ ਰੁੜ ਗਿਆ, ਉਹ ਅਸੀਂ 20 ਤਰੀਕ ਤੱਕ ਅਸੀਂ ਸਾਰੀ ਇਕੱਠੀ ਕਰ ਲੈਣੀ ਹੈ ਪਾਰਟੀ ਨੇ। ਤੇ ਅਸੀਂ ਉਹ ਬਾਅਦ ਅਸੀਂ ਜਿਵੇਂ ਪਿੰਡ ਵਾਈਜ਼ ਕਰਨਗੇ ਅਸੀਂ ਉਹਦੀ ਡਿਸਟ੍ਰੀਬਿਊਸ਼ਨ ਕਰਾਂਗੇ। ਤੇ ਨਾਲੇ ਅਸੀਂ ਪਾਰਟੀ ਨੇ ਸਾਰਾ ਇੱਕ ਆਹ ਵੀ ਫੈਸਲਾ ਕੀਤਾ ਕਿ 1 ਲੱਖ ਏਕੜ ਜ਼ਮੀਨ ਵਿੱਚ ਜਿਹੜੇ ਕਣਕ ਦੇ ਬੀਜ ਹੈ, ਜਿਹੜੀ ਨਵੀਂ ਫਸਲ ਬੀਜਣੀ ਹੈ, ਉਹਦੇ ਬੀਜ ਅਸੀਂ ਪ੍ਰੋਵਾਈਡ ਕਰਾਂਗੇ। 1 ਲੱਖ ਸਰਟੀਫਾਈਡ ਸੀਡ ਜਿਹੜੀ ਅਸੀਂ ਉਹ ਅਸੀਂ ਸੀਡ ਕੰਪਨੀਆਂ ਨਾਲ ਅਸੀਂ ਗੱਲ ਕਰ ਰਹੇ ਹਾਂ ਤੇ ਜਦੋਂ ਸਾਨੂੰ ਡਿਟੇਲ ਆਈ ਜਾਂਦੀ ਹੈ, ਜਿਵੇਂ ਜਿਵੇਂ ਅਸੀਂ ਬੁੱਕ ਕਰੀ ਜਾਂਦੇ ਹਾਂ, ਤਾਂ ਮੈਨੂੰ ਉਮੀਦ ਹੈ ਕਿ ਅਸੀਂ ਅਗਲੇ 15 ਦਿਨਾਂ ਦੇ ਅੰਦਰ ਅਸੀਂ ਆਪਣਾ ਇਹ ਸਟਾਕ ਇਕੱਠਾ ਕਰ ਲਾਂਗੇ। ਇੱਕ ਅਸੀਂ ਐਸਜੀਪੀਸੀ ਨਾਲ ਮੈਂ ਗੱਲ ਕੀਤੀ, ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਸ਼ੋਰ ਕੀਤਾ ਹੈ ਕਿ 125 ਗੁਰੂ ਰਾਮਦਾਸ ਹਸਪੀਟਲ ਦੀਆਂ ਮੈਡੀਕਲ ਟੀਮਸ ਤਿਆਰ ਕਰ ਲਈਆਂ ਉਹਨਾਂ ਡਾਕਟਰਾਂ ਦੀਆਂ, ਜਿੱਥੇ ਹਰ ਟੀਮ ਵਿੱਚ ਡਾਕਟਰ ਹੋਊਗਾ ਸੀਨੀਅਰ ਪਲੱਸ ਨਰਸਿਸ ਸਾਰਾ ਆ ਜਿਹੜੇ ਪਿੰਡਾਂ ਵਿੱਚ ਹਰ ਚਾਰ ਪਿੰਡਾਂ ਵਿੱਚ ਪੱਕੀ ਮੈਡੀਕਲ ਟੀਮ ਉੱਥੇ ਬਹਿ ਜੂਗੀ ਤੇ ਫ੍ਰੀ ਸੇਵਾ ਐਸਜੀਪੀਸੀ ਤਰਫੋਂ ਮੈਂ ਰਿਕੁਐਸਟ ਕੀਤੀ ਸੀ। ਉਹਨਾਂ ਨੇ ਬੜਾ ਧੰਨਵਾਦ ਕਰਦਾ ਐਸਜੀਪੀਸੀ ਪ੍ਰਧਾਨ ਸਾਹਿਬ ਦਾ, ਉਹਨਾਂ ਨੇ ਕਿਹਾ ਕਿ ਅਸੀਂ ਇਹ ਸੇਵਾ ਸੰਭਾਲਾਂਗੇ। ਇੱਕ ਹੋਰ ਵੈਟਰਨਰੀ ਕਾਲਜ ਹੈ ਜਿਹਨਾਂ ਗੱਲ ਕਰਕੇ 25 ਵੈਟਰਨਰੀ ਡਾਕਟਰਸ ਦੀ ਟੀਮ ਅਸੀਂ ਕੀਤਾ ਜਿੱਥੇ ਪਸ਼ੂਆਂ ਦਾ ਉੱਥੇ ਇਲਾਜ ਹੋ ਸਕੇ।